ਜੀ ਬਾਜਵਾ ਸਾਹਿਬ, ਅੱਜ ਸੰਵਿਧਾਨ ਦੇ ਜਿਹੜੇ ਖਿਲਾਫ ਅਮਿਤ ਸ਼ਾਹ ਵੱਲੋਂ ਕਾਫੀ ਪੱਧਰ ਜਿਹੜੀ ਟਿੱਪਣੀ ਕੀਤੀ ਗਈ ਸੀ, ਉਸ ਦੇ ਖਿਲਾਫ ਇੱਕ ਰੋਸ ਰੈਲੀ ਵੀ ਕੱਢ ਰਹੇ ਔਰ ਪਾਰਟੀ 'ਚ ਸ਼ਮੂਲੀਅਤ ਵੀ ਹੋਈ ਹੈ ਕਾਫੀ ਵਰਕਰਾਂ ਦੀ, ਕਿਸ ਤਰ੍ਹਾਂ?
ਦੇਖੋ, ਲੋਕਾਂ 'ਚ ਬਹੁਤ ਰੋਸ ਆ ਕਿਉਂਕਿ ਡਾਕਟਰ ਅੰਬੇਦਕਰ ਜੀ ਦੇ ਜੋ ਸੰਵਿਧਾਨ ਗਰੀਬਾਂ ਵਾਸਤੇ, ਸਾਰਿਆਂ ਵਾਸਤੇ ਰੱਖ ਕੇ ਲਿਖਿਆ ਸੀ, ਉਹਨਾਂ ਵਾਸਤੇ ਜਿਹੜੇ ਮਾੜੇ ਸ਼ਬਦ ਅਮਿਤ ਸ਼ਾਹ ਜੀ ਨੇ ਬੋਲੇ ਨੇ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਔਰ ਬੀਜੇਪੀ ਸਰਕਾਰ ਨੂੰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ।
ਜੀ, ਜੀ,
ਉਹਦੇ ਸਬੰਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ Congress ਪਾਰਟੀ ਹੈ ਜਿਹੜੀ ਪ੍ਰਦਰਸ਼ਨ ਕਰ ਰਹੀ ਹੈ, ਕਿਉਂਕਿ ਇਹੋ ਜਿਹਾ ਅਪਮਾਨ Congress ਪਾਰਟੀ ਕਦੀ ਬਰਦਾਸ਼ਤ ਨਹੀਂ ਕਰੂਗੀ।
ਜੀ ਬਾਜਵਾ ਸਾਹਿਬ, ਇੱਕ ਬੜਾ ਜ਼ਿੰਮੇਵਾਰੀ ਵਾਲਾ ਅਹੁਦਾ ਆ ਹੋਮ ਮਿਨਿਸਟਰੀ, ਔਰ ਇੱਕ ਦੇਸ਼ ਦੇ ਹੋਮ ਮਿਨਿਸਟਰ ਆਪਣੇ ਦੇਸ਼ ਦੇ ਸੰਵਿਧਾਨ ਦੇ ਵਿਰੁੱਧ ਇਸ ਤਰ੍ਹਾਂ ਦੀ ਟਿੱਪਣੀ ਕਰਦੇ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਉਹਨਾਂ ਦੇ ਦੇਸ਼ ਵਿਰੋਧੀ ਸੋਚ ਜਾਂ ਆਰਐਸਐਸ ਵਾਦੀ ਸੋਚ ਨੂੰ ਉਜਾਗਰ ਕਰਦੇ ਆ?
ਦੇਖੋ, ਇਹ ਬਿਲਕੁਲ ਹੈਗਾ ਆ, ਇੱਕ ਹੰਕਾਰ ਹੈ ਕਿ ਅਸੀਂ ਆ।
ਜੀ,
ਇਹ ਨਹੀਂ ਸੀ ਦੇਸ਼ ਨੂੰ ਚਲਾਉਣ ਵਾਸਤੇ ਕੱਲ ਬੀਜੇਪੀ ਜਾਂ ਆਰਐਸਐਸ ਨਹੀਂ ਸੀ। ਲੰਬਾ ਸਮਾਂ Congress ਪਾਰਟੀ ਨੇ ਦੇਸ਼ ਚਲਾਇਆ, ਸੂਈ ਤੋਂ ਲੈ ਕੇ ਜਹਾਜ਼ ਤੱਕ ਜਿਹੜਾ ਆ ਉਹ Congress ਪਾਰਟੀ ਨੇ ਬਣਾਏ ਨੇ, ਔਰ ਸਾਰੇ ਦੇਸ਼ ਨੂੰ ਪਤਾ ਇਹੋ ਜਿਹੇ ਲੋਕਾਂ ਦਾ ਦਾਅ ਥੋੜੇ ਟਾਈਮ ਵਾਸਤੇ ਲੱਗ ਸਕਦਾ, ਪਰ ਇਹ ਲੰਬਾ ਸਮਾਂ ਨਹੀਂ ਰਹਿਣਗੇ। ਇਹਨਾਂ ਨੂੰ ਆਉਣ ਦੀਆਂ ਇਲੈਕਸ਼ਨਾਂ 'ਚ ਲੋਕ ਦੱਸ ਦੇਣਗੇ ਕਿ ਕਿਸ ਤਰ੍ਹਾਂ ਸੰਵਿਧਾਨ ਬਾਬਾ ਜੀ ਦੇ ਖਿਲਾਫ ਬੋਲ ਕੇ ਅੱਜ ਉਹ ਕੀ ਦੱਸਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾ।
ਜੀ,
ਅੱਜ ਸਾਰੇ ਲੋਕ ਉਸ ਚੀਜ਼ ਨੂੰ ਯਾਦ ਕਰਦੇ ਨੇ। ਅਸੀਂ ਵੀ ਇਹ ਸੋਚਦੇ ਹਾਂ ਕਿ ਜੋ ਉਹਨਾਂ ਨੇ ਟਿੱਪਣੀ ਕੀਤੀ ਹੈ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਅਗਰ ਨਹੀਂ ਮਾਫੀ ਮੰਗਦੇ ਤਾਂ ਬੀਜੇਪੀ ਨੂੰ ਉਹਨਾਂ ਨੂੰ ਬਰਖਾਸਤ ਕਰਨਾ ਚਾਹੀਦਾ।
ਜੀ ਬਾਜਵਾ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਇਸ ਤੇ ਕੋਈ ਵੀ ਜਿਹੜਾ ਆ ਕੋਈ ਟੀਕਾ ਟਿੱਪਣੀ ਨਹੀਂ ਕੀਤੀ, ਕਿਸੇ ਕਿਸਮ ਦੀ ਕੋਈ ਸਟੇਟਮੈਂਟ ਉਹਨਾਂ ਵੱਲੋਂ ਹਜੇ ਤੱਕ ਜਨਤਕ ਨਹੀਂ ਕੀਤੀ ਗਈ। ਉਹਨਾਂ ਦੇ ਇਸ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਰੇ ਮਿਲੇ ਹੀ ਹੋਏ ਨੇ, ਇਸ ਤੋਂ ਪਤਾ ਤਾਂ ਇਹ ਲੱਗਦਾ ਕਿ ਸਾਰੇ ਮਿਲੇ ਹੀ ਹੋਏ ਨੇ ਉਹਨਾਂ ਦੀ ਰਾਏ ਉਹਨਾਂ ਦੇ ਵਿੱਚ ਹੀ ਹੈ, ਜੇ ਉਹ ਨਹੀਂ ਬੋਲਦੇ ਤਾਂ Congress ਪਾਰਟੀ ਇਸ ਤੌਰ ਤੇ ਇਹ ਚੁੱਪ ਕਰਕੇ ਬੈਠਣ ਵਾਲੀ ਨਹੀਂ।
ਜੀ,
ਇਸ ਸਬੰਧ ਦੇ ਵਿੱਚ ਬਲਾਕ ਪੱਧਰ ਤੇ ਹਰ ਮਹੱਲੇ ਦੇ ਵਿੱਚ ਬਾਬਾ ਜੀ ਦੇ ਆਪਣਾ ਜਿੱਥੇ ਉਹਨਾਂ ਦਾ ਜਨਮ ਸਥਾਨ ਆ ਉੱਥੇ ਇੱਕ ਵੱਡੀ ਕਾਨਫਰੰਸ ਕਰੂਗੀ। ਇਹ ਮੁੱਦਾ ਅਸੀਂ ਸਥਿਤੀ ਦੇ ਕੇ ਆਪੋਜੀਸ਼ਨ ਦੇ ਵਿੱਚ ਜਿੱਥੇ ਤੱਕ ਉਠਾ ਸਕੇ ਉੱਥੇ ਤੱਕ ਲੈ ਕੇ ਜਾਵਾਂਗੇ।
ਜੀ ਪ੍ਰਧਾਨ ਜੀ, ਜੁਆਇਨਿੰਗ ਤੇ ਪ੍ਰਧਾਨ ਜੀ, ਹਜੇ ਤੱਕ ਅਸੀਂ ਦੇਖਿਆ ਕਿ ਸੱਤਾਧਾਰੀ ਵਰਗ ਦੇ ਜਿਹੜੀਆਂ ਜੁਆਇਨਿੰਗਾਂ ਹੁੰਦੀਆਂ ਨੇ, ਲੇਕਿਨ ਇੱਕ ਨਵੀਂ ਲਹਿਰ ਅੱਜ ਦੇਖਣ ਨੂੰ ਮਿਲੀ ਕਿ ਸੱਤਾਧਾਰੀ ਪਾਰਟੀ ਨੂੰ ਛੱਡ ਕੇ Congress ਦੇ ਵਿੱਚ ਅੱਜ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਸ਼ਾਮਿਲ ਹੋਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਹੈਗਾ, ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਬਣੀ ਹੋਈ ਜਿਹੜੀ ਵੇਵ ਸੀ, ਉਸ ਦੇ ਜਜ਼ਬਾਤਾਂ ਦੇ ਵਹਿਣ ਵਿੱਚ ਬਹਿ ਕੇ ਸਾਡੇ ਭੋਲੇ ਭਾਲੇ ਪੰਜਾਬ ਦੇ ਲੋਕਾਂ ਨੇ ਗੈਰ ਜ਼ਿੰਮੇਵਾਰ ਲੋਕਾਂ ਨੂੰ ਜ਼ਿੰਮੇਵਾਰੀ ਸੌਂਪੀ ਆ, ਕਿਉਂਕਿ ਹੁਣ ਦੋ ਢਾਈ ਢਾਈ ਤਿੰਨ ਸਾਲ ਦੇ ਵਿੱਚ ਵਿੱਚ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਦੇਖੀ, ਉਹਨਾਂ ਦੇ ਕੰਮ ਕਰਨ ਦੇ ਤੌਰ ਤਰੀਕੇ ਦੇਖੇ ਆ, ਉਹਨਾਂ ਨੇ ਬਿਲਕੁਲ ਹੀ ਸਮੁੱਚੇ ਪੰਜਾਬ ਨੂੰ ਲਵਾਰਸ ਛੱਡ ਦਿੱਤਾ। ਜਿਸ ਤਰੀਕੇ ਨਾਲ ਅੱਜ ਲੁੱਟਾਂ ਖੋਹਾਂ, ਗੈਂਗਸਟਰਾਂ ਦੀਆਂ ਬਹੁਤ ਵੱਡੀਆਂ ਕਤਲੋ ਗਾਰਤ ਦੀਆਂ ਨਿੱਤ ਸਾਰੇ ਚੈਨਲਾਂ ਤੇ ਵੱਡੀਆਂ ਵੱਡੀਆਂ ਖਬਰਾਂ ਚੱਲ ਰਹੀਆਂ, ਕੋਈ ਡਿਵੈਲਪਮੈਂਟ ਵੱਲ ਧਿਆਨ ਹੀ ਕੋਈ ਨਹੀਂ। ਜਿਸ ਤਰੀਕੇ ਨਾਲ ਸਮੁੱਚੇ ਪੰਜਾਬ ਦਾ ਜਿਹੜਾ ਸਾਰਾ ਪੈਸਾ ਵਾ, ਉਹ ਕੇਜਰੀਵਾਲ ਦੇਸ਼ ਵਿੱਚ ਅਲੱਗ-ਅਲੱਗ ਸੂਬਿਆਂ ਵਿੱਚ ਇੱਥੇ ਰੈਲੀਆਂ ਕਰਨ ਜਾ ਵਾਸਤੇ ਜਾਂਦਾ, ਉਹ ਸਾਡੇ ਪੰਜਾਬ ਪੰਜਾਬ ਦਾ ਧਨ ਲੁੱਟ ਕੇ ਦੂਸਰਿਆਂ ਸੂਬਿਆਂ ਵਿੱਚ ਜਦੋਂ ਲੈ ਕੇ ਜਾਂਦਾ, ਸੋ ਸਾਡੇ ਪੰਜਾਬ ਤੇ ਜਿਹੜਾ ਚਾਰ ਲੱਖ ਕਰੋੜ ਦਾ ਕਰਜ਼ਾ ਚਾੜ੍ਹ ਦਿੱਤਾ ਤੇ ਅੱਜ ਉਸ ਚੀਜ਼ ਦਾ ਹਰ ਕੋਈ ਵਿਅਕਤੀ ਮਹਿਸੂਸ ਕਰਦਾ, ਕਿਉਂਕਿ ਲੁੱਟਿਆ ਲੁੱਟਿਆ ਮਹਿਸੂਸ ਇਸ ਕਰਕੇ ਕਰਦੇ ਆ, ਜਿਹੜੇ ਵਾਅਦੇ ਤੇ ਦਾਅਵੇ ਕੀਤੇ ਸੀ ਉਹਨਾਂ ਨੇ, ਕਿਸੇ ਇੱਕ ਵੀ ਵਾਅਦੇ ਦਾਅਵੇ ਤੇ ਕੋਈ ਖਰੇ ਨਹੀਂ ਉਤਰੇ। ਸੋ ਇਸ ਕਰਕੇ ਉਹਨਾਂ ਤੋਂ ਦੁਖੀ ਹੋ ਕੇ ਸਾਰੇ ਜਿਹੜੇ ਪੰਜਾਬ ਦਾ ਅੱਜ ਹਜੂਮ ਆ, ਜਿਵੇਂ ਬਾਜਵਾ ਸਾਹਿਬ ਦੀ ਸਰਪ੍ਰਸਤੀ ਹੇਠ ਜਿਸ ਤਰੀਕੇ ਨਾਲ ਲੋਕ ਸਭਾ ਦੀ ਚੋਣ ਹੋਈ ਆ, ਉਸ ਦੇ ਨਤੀਜੇ ਵੀ ਜਿਸ ਤਰੀਕੇ ਨਾਲ ਇਸ ਵਿਧਾਨ ਸਭਾ ਹਲਕੇ ਨੇ ਦਿੱਤੇ ਆ, ਉਸ ਦੇ ਤਹਿਤ ਅੱਜ ਸਮੁੱਚੇ ਹਲਕੇ ਦੇ ਵਿੱਚ ਜੋ ਵੀ ਸਾਡਾ ਨੌਜਵਾਨ ਵਰਗ ਆ, ਜੋ ਸਾਡੀ ਮਾਈਆਂ ਸੀਗੀਆਂ ਜਿਹੜੀਆਂ ਪੈਨਸ਼ਨ ਦੇ ਹਜ਼ਾਰ ਹਜ਼ਾਰ ਰੁਪਈਏ ਦੇ ਚੱਕਰ ਵਿੱਚ ਆ ਕੇ ਗੁੰਮਰਾਹ ਹੋ ਗਈਆਂ ਸੀ, ਅੱਜ ਉਹ ਸਾਰੀਆਂ ਸਮੁੱਚੀ Congress ਨਾਲ ਜੁੜ ਰਹੀਆਂ। ਸੋ ਇਸੇ ਤਰੀਕੇ ਨਾਲ ਸਾਡੇ ਸਾਹਨੇਵਾਲ ਦੀ ਚੋਣ ਦੇ ਵਿੱਚ ਜੋ ਹੋਇਆ, ਫਤਵਾ ਜੋ ਮਿਲਿਆ, ਸਾਡੇ ਨਗਰ ਨਿਗਮ ਦੇ ਵਿੱਚ ਸਾਡੇ ਇਸ ਹਲਕੇ ਨਾਲ ਸੰਬੰਧਿਤ ਪੰਜ ਵਾਰਡ ਸੀ, ਉਹਦੇ ਵਿੱਚ ਸਾਨੂੰ ਦੋ ਵਾਰਡਾਂ ਤੇ ਜਿੱਤ ਪ੍ਰਾਪਤ ਹੋਈ ਆ ਬਹੁਤ ਵੱਡੀ ਮਾਰਜਨ ਦੇ ਨਾਲ। ਸੋ ਇਸ ਕਰਕੇ ਅੱਜ ਇਸ ਨਗਰ ਤੋਂ ਸਾਡਾ ਰਵਨੀਤ ਕਿੱਥੇ ਨੌਜਵਾਨ ਆਗੂ ਆ ਆ ਬੈਠੇ ਸਾਡੇ ਨਾਲ। ਸੋ ਇਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਟੀਮ ਅੱਜ ਸਾਡੇ ਨੌਜਵਾਨਾਂ ਦੀ ਸਾਡੇ ਵਿੱਚ ਸ਼ਮੂਲੀਅਤ ਕੀਤੀ ਆ, ਜਿੱਥੇ ਮੈਂ ਤੇ ਬਾਜਵਾ ਸਾਹਿਬ ਇਹਨਾਂ ਨੂੰ ਜੀ ਆਇਆਂ ਆਖਦੇ ਆ, ਉੱਥੇ ਇਹਨਾਂ ਨੂੰ ਪਾਰਟੀ ਵਿੱਚ ਕੰਮ ਕਰਨ ਵਾਸਤੇ ਸਪੇਸ ਵੀ ਦਿੱਤੀ ਜਾਊਗੀ।
ਜੀ ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਹਜ਼ਾਰ ਰੁਪਏ ਦੀ ਗੱਲ ਕੀਤੀ, ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਉੱਥੇ ਤੇ ਇੱਕੀ ਸੌ ਦੀ ਜਿਹੜੀ ਹੈ ਉਹ ਇੱਕ ਨਵੀਂ ਗੋਲੀ ਟਿਕਾ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ, ਤੇ ਹਜ਼ਾਰ ਰੁਪਏ ਦੀ ਗਰੰਟੀ ਤਾਂ ਇੱਥੇ ਪੂਰੀ ਨਹੀਂ ਹੋਈ। ਕੀ ਲੱਗਦਾ ਦਿੱਲੀ 'ਚ ਇੱਕੀ ਸੌ ਵਾਲੀ ਪੂਰੀ ਹੋ ਜਾਊਗੀ?
ਇਹ ਦੇਖੋ ਬਾਈ, ਮੋਦੀ ਤੇ ਭਗਵੰਤ ਮਾਨ ਤੇ ਕੇਜਰੀਵਾਲ ਇੱਕ ਗੱਲਾਂ ਦਾ ਕੜਾਹ ਕਰਨਾ ਬਹੁਤ ਬਿਹਤਰ ਤੇ ਵਧੀਆ ਜਾਣਦੇ ਆ। ਸੋ ਸਾਡਾ ਰਾਹੁਲ ਗਾਂਧੀ ਸਾਫ਼ ਤੇ ਸੁਹਿਰਦ ਆਗੂ ਆ, ਜੋ ਪੂਰੇ ਦੇਸ਼ ਪ੍ਰਤੀ ਸੁਹਿਰਦ ਆ। ਸੋ ਉਹ ਲੋਕ ਸਿਰਫ ਗੁੰਮਰਾਹ ਕਰਕੇ ਹੀ ਇਸ ਤਰੀਕੇ ਨਾਲ ਹੁਣ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਮੇਰਾ ਨਹੀਂ ਖਿਆਲ ਕੋਈ ਇਸ ਤਰੀਕੇ ਨਾਲ ਉੱਥੇ ਹੁਣ ਕੋਈ ਇਹੋ ਜਿਹਾ ਜੁਮਲਾ, ਜਿਵੇਂ ਮੋਦੀ ਜੀ ਨੇ ਸਾਫ਼ ਹੀ ਕਹਿਤਾ ਸੀ ਇਹ ਤਾਂ ਜੁਮਲੇ ਹੁੰਦੇ ਇਲੈਕਸ਼ਨੀ ਜੁਮਲੇ, ਮੇਰਾ ਨਹੀਂ ਖਿਆਲ ਉੱਥੇ ਐਕਸੈਪਟ ਕਰੂਗਾ ਕੋਈ ਉਹਨੂੰ।
ਜੀ ਬਾਜਵਾ ਸਾਹਿਬ, ਜਿਸ ਤਰ੍ਹਾਂ ਲਾਅ ਐਂਡ ਆਰਡਰ ਦੇ ਪ੍ਰਧਾਨ ਤੁਸੀਂ ਅੱਜ Congress ਦੇ ਵਿੱਚ ਸ਼ਾਮਿਲ ਹੋਏ ਹੋ, ਕੀ ਅਜਿਹਾ ਦੇਖਿਆ ਕਿ ਸੱਤਾਧਾਰੀ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋ ਸਕਦੇ ਸੀਗੇ ਲੇਕਿਨ Congress ਦੇ ਵਿੱਚ ਸ਼ਾਮਿਲ ਹੋਏ ਹੋ, ਕੀ ਕਾਰਨ ਰਿਹਾ?
ਦੇਖੋ ਜੀ, ਪਾਰਟੀ ਦੀਆਂ ਬਹੁਤ ਹੀ ਮਾੜੀਆਂ ਨੀਤੀਆਂ ਕਾਰਨ ਅਸੀਂ ਕਿਸੇ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਏ।
ਹੂੰ
Congress ਨੇ ਵਧੀਆ ਪ੍ਰੋਜੈਕਟ ਲਾਂਚ ਕੀਤੇ, ਜਦੋਂ ਚੰਨੀ ਸਾਹਿਬ ਆਏ ਉਹਨਾਂ ਨੇ ਪ੍ਰੋਜੈਕਟ ਲਾਂਚ ਕੀਤੇ ਤਾਂ ਉਹ ਪ੍ਰੋਜੈਕਟ ਦਾ ਫਾਇਦਾ ਮੌਜੂਦਾ ਸਰਕਾਰ ਲੈ ਗਈ। ਜਦੋਂ ਉਹ ਸਰਕਾਰ ਆਈ ਤਾਂ ਉਹ ਲਾਂਚ ਉਹਨਾਂ ਨੇ ਕਰਤੇ ਪ੍ਰੋਜੈਕਟ ਤੇ ਚੰਨੀ ਸਾਹਿਬ ਨੇ ਇੰਨਾ ਵਧੀਆ ਕੰਮ ਕੀਤਾ ਤੇ ਬਾਜਵਾ ਸਾਹਿਬ ਆ, ਇਹ ਹਰੇਕ ਬੰਦੇ ਨਾਲ ਬਹੁਤ ਵਧੀਆ ਮਿਲਵਰਤਨ ਆ ਇਹਨਾਂ ਦਾ।
ਜੀ। ਜੀ।
ਇਸ ਕਰਕੇ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਚੰਗੀ ਪੱਧਰ ਤੇ ਸ਼ਾਮਲ ਕਰਾਵਾਂਗੇ ਬੰਦੇ, ਇੱਕ ਸੌ ਸੱਠ ਪਿੰਡਾਂ ਦੇ ਵਿੱਚ ਮਾਰ ਮਾਰਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਉਹਨੇ ਸਭ ਛੋਟਾ ਜਿਹਾ ਮੁੰਡਿਆ ਸਾਹਿਬ, Congress ਦਾ ਪਰਿਵਾਰ ਹੈ ਜਿਹੜਾ ਨਿਰੰਤਰ ਵੱਧ ਰਿਹਾ, ਸੱਤਾਧਾਰੀ ਵਰਗ ਦੇ ਪ੍ਰਤੀ ਜਿਹੜਾ ਵਿਸ਼ਵਾਸ ਹੈ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਢਿੱਲਾ ਹੁੰਦਾ ਦਿਖਾਈ ਦੇ ਰਿਹਾ। ਕੀ ਲੱਗਦਾ ਕਿ ਸਤਾਈ ਦੀਆਂ ਚੋਣਾਂ ਦੇ ਵਿੱਚ ਰਿਜ਼ਲਟ ਜਿਹੜਾ ਉਹ ਇਸ ਵਾਰ ਫੇਰ ਬਦਲ ਦੇਖਣ ਨੂੰ ਮਿਲੇਗਾ?
ਇਹ ਸਟਾਰਟਿੰਗ ਪੁਆਇੰਟ ਹੈ ਸਮਝੋ ਤੁਸੀਂ ਵੀ ਆਮ ਆਦਮੀ ਪਾਰਟੀ ਐਂਡ ਤੇ ਆ ਤੇ Congress ਨੇ ਅਪ ਹੋਣਾ।
ਜੀ। ਜੀ।
Congress ਇੱਕ ਸਾਲ ਬਾਅਦ ਤੁਹਾਨੂੰ ਇਹੀ ਲੱਗੂਗਾ ਵੀ ਟੋਟਲੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ Congress ਹੀ ਦਿਖੂਗੀ, ਕਿਉਂਕਿ ਜਿਹੜੀਆਂ ਪਾਰਟੀਆਂ ਅੱਜ ਤੱਕ ਬਣੀਆਂ ਨੇ ਉਹ ਆਪਣੇ ਅਸੂਲਾਂ ਤੇ ਸਿਧਾਂਤਾਂ ਤੇ ਚੱਲੀਆਂ ਨਹੀਂ, ਉਹ ਖਤਮ ਹੋ ਗਈਆਂ ਨੇ, ਚਾਹੇ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ। ਲੇਕਿਨ ਆਮ ਆਦਮੀ ਪਾਰਟੀ ਇੱਕ ਬੁਲਬੁਲਾ ਪਾਣੀ ਦਾ, ਤੇ ਉਹਨੂੰ ਹਵਾ ਦਾ ਝੋਂਕਾ ਆਉਂਦਾ ਤੇ ਉਹ ਖਤਮ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿਹੜੀ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਵਿੱਚੋਂ ਤਕਰੀਬਨ ਤਕਰੀਬਨ ਖਤਮ ਹੋਣ ਦੀ ਕਗਾਰ ਤੇ ਹੈ। ਜੋ ਉਹਨਾਂ ਦਾ ਕਾਰਜਕਾਲ ਆ, ਉਹਨਾਂ ਨੇ ਆਪਦਾ ਸਮਾਂ ਪੂਰਾ ਕਰਨਾ। ਸ਼ਾਇਦ ਜੇ ਭਗਵੰਤ ਮਾਨ ਨੂੰ ਲਾਹ ਦਿੱਤਾ ਮਹੀਨੇ ਦੋ ਮਹੀਨੇ ਦੇ ਵਿੱਚ, ਤਾਂ ਜਲਦ ਤੋਂ ਜਲਦੀ ਇਹ ਪਾਰਟੀ ਖਤਮ ਹੋਣ ਦੀ ਕਗਾਰ ਤੇ ਹੈ। ਤੇ Congress ਪਾਰਟੀ ਹਲਕਾ ਸਾਹਨੇਵਾਲ ਦੇ ਵਿੱਚ ਵੀ, ਪੰਜਾਬ ਦੇ ਵਿੱਚ ਬਹੁਤ ਜੰਗੀ ਪੱਧਰ ਤੇ ਜੁਆਇਨਿੰਗ ਹੋ ਰਹੀਆਂ ਨੇ ਤੇ ਲੋਕਾਂ ਦਾ ਵਿਸ਼ਵਾਸ ਆ ਨੈਸ਼ਨਲ ਪਾਰਟੀ ਦੇ, ਸਥਿਰ ਪਾਰਟੀ ਆ, ਇਸ ਕਰਕੇ ਬਹੁਤ ਵਧੀਆ। ਜਦੋਂ ਮੈਂ ਸ਼ਾਮਲ ਹੋਇਆ ਸੀ ਨਾ ਚੰਡੀਗੜ੍ਹ ਵਿਖੇ ਸਾਹਿਬ ਮੇਜਰ ਸਿੰਘ ਮੁੱਲਾਂਪੁਰ ਤੇ ਸਾਹਿਬ ਵਿਕਰਮ ਸਿੰਘ ਬਾਜਵਾ ਦੀ ਅਗਵਾਈ 'ਚ, ਤਾਂ ਮੈਨੂੰ ਸਾਹਿਬ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਸਾਹਿਬ ਨੇ ਮੈਨੂੰ ਇੱਕ ਬਿਆਨਬਾਜ਼ੀ ਕੀਤੀ ਮੇਰੇ ਨਾਲ, ਕਹਿੰਦੇ ਯਾਰ ਡੁੱਬਦੇ ਬੇ- ਉਸ ਟਾਈਮ ਪਾਰਟੀ ਦੀ ਥੋੜਾ ਵਕਾਰ ਖਰਾਬ ਸੀ ਕਹਿੰਦੇ ਡੁੱਬਦੇ ਬੇੜੇ ਚੜ੍ਹਦੇ ਮੈਂ ਬੰਦਾ ਪਹਿਲੀ ਵਾਰ ਦੇਖਿਆ।
ਜੀ।
ਮੈਂ ਜੇ ਡੁੱਬਦਾ ਬੇੜਾ ਨਹੀਂ, ਇਹ ਨੈਸ਼ਨਲ ਪਾਰਟੀ ਹੈ, ਕਦੇ ਵੀ ਖਤਮ ਨਹੀਂ ਹੋ ਸਕਦੀ। ਪਾਰਟੀ ਦੇ ਅਸੂਲ ਦੇ ਸਿਧਾਂਤ ਹੋਣੇ ਚਾਹੀਦੇ, ਕੋਈ ਪਾਰਟੀ ਮਾੜੀ ਨਹੀਂ, ਉਹਦੇ ਵਿੱਚ ਇਨਸਾਨ ਵਧੀਆ, ਵੀ ਤੁਹਾਡੇ ਸੁਭਾਅ ਵਧੀਆ ਨੇ, ਤੁਸੀਂ ਸਾਨੂੰ ਜੁਆਇਨ ਕਰਾਇਆ। ਮੇਰੇ ਜੋ ਸੌ ਮੇਰੇ ਨਾਲ ਨੌਜਵਾਨ ਗਿਆ ਸੀ ਉਹਨਾਂ ਨੂੰ ਵੀ ਦਾਖਲ ਕਰਾਇਆ। ਉਹ ਉਹ ਅੱਜ ਵੀ ਮੈਨੂੰ ਪਿਛਲੇ ਦਿਨ ਪਾਰਕ ਪਲਾਜ਼ਾ 'ਚ ਮਿਲੇ ਤੇ ਮੇਰੀ ਗੱਲ ਉਹਨਾਂ ਨੇ ਦੁਹਰਾਈ, ਕਹਿੰਦੇ ਯਾਰ ਬਹੁਤ ਵਧੀਆ ਤੁਸੀਂ ਉਸ ਟਾਈਮ ਦੇ ਵਿੱਚ ਸਟੈਪ ਲਿਆ, ਤੇ ਅੱਜ ਮੈਂ ਉਸ ਪਾਰਟੀ ਦੇ ਵਿੱਚੋਂ ਕਾਉਂਸਲਰ ਹਾਂ, ਕਿਉਂਕਿ ਵਿਸ਼ਵਾਸ ਹੁੰਦਾ ਪਾਰਟੀ ਤੇ ਤੇ ਉਹਨਾਂ ਇਨਸਾਨਾਂ ਤੇ ਵਿਸ਼ਵਾਸ ਹੁੰਦਾ ਜਿਹੜੇ ਆਪਣੇ ਅਹ, ਜਿਹੜਿਆਂ ਨੂੰ ਜਿਨ੍ਹਾਂ ਦਾ ਜਿਵੇਂ ਬਾਜਵਾ ਸਾਹਿਬ ਨੇ, ਮੁੱਲਾਂਪੁਰ ਸਾਹਿਬ ਨੇ, ਰਾਜਾ ਸਾਹਿਬ ਨੇ, ਇਹਨਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਨਹੀਂ ਗਾ।
ਜੀ ਜੀ
ਤੇ ਉਸ ਦੇ ਫਲਸਰੂਪ ਅਸੀਂ, ਰਮਨੀਤ ਮੇਰਾ ਭਾਂਜਾ ਲੱਗਦਾ, ਤੇ ਅਸੀਂ ਸਾਰਿਆਂ ਨੇ, ਜਸਵਿੰਦਰ ਸਿੰਘ ਗੁਰਮ ਸਾਡਾ ਪ੍ਰਾਹੁਣਾ ਹੈਗਾ ਮੁੰਡੀਆਂ ਤੋਂ, ਮੇਰਾ ਚੰਗਾ ਪਿਆਰ, ਅਸੀਂ ਸਪੋਰਟਸ ਪਰਸਨ ਰਹੇ ਹਾਂ ਪਹਿਲਾਂ ਤੋਂ, ਫੁੱਟਬਾਲ ਖੇਡਦੇ ਰਹੇ ਹਾਂ ਸਾਰੀ, ਤੇ ਅਸੀਂ ਸਾਰਿਆਂ ਦਾ ਵਿਸ਼ਵਾਸ ਸੀ ਵੀ ਅਸੀਂ Congress ਜੁਆਇਨ ਜਿਵੇਂ ਕਿੰਨੀ ਮਜ਼ਬੂਤੀ ਲਿਆ ਸਕਦੇ ਹਾਂ। ਹਰ ਵਕਤ ਸਾਡੀ ਗੱਲਬਾਤ ਹੁੰਦੀ ਸੀ, ਚਾਹੇ ਅਕਾਲੀ ਦਲ ਵਿੱਚ ਸੀਗੇ ਤਾਂ ਵੀ ਇਹਨਾਂ ਨੂੰ ਅਸੀਂ ਪ੍ਰੇਰਿਤ ਕਰਦੇ ਸੀ, ਤੇ ਅੱਜ ਪ੍ਰੇਰਨਾ ਸਦਕਾ, ਸਾਰਿਆਂ ਦੀ ਪ੍ਰੇਰਨਾ ਸਦਕਾ ਅਸੀਂ ਇਹਨਾਂ ਨੂੰ ਜੁਆਇਨ ਕਰਾ ਸਕੇ ਤੇ ਪਾਰਟੀ ਨੂੰ ਮਜ਼ਬੂਤ ਕਰ ਸਕੇ।
ਠੀਕ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।